ਯਾਰ ਭੈਣ ਚੋਦ ਇੱਕ ਵੀ ਨਹੀਂ ਛੱਡਿਆ ਯਾਰ ਮੇਰੇ ਸਾਲਿਆਂ ਨੇ। ਆਂਡੇ ਹੀ ਰਹਿ ਗਏ, ਬੱਚੇ ਹੀ ਰਹਿ ਗਏ ਦੋ ਏ। ਉਹ ਇਹ ਵੀ ਲੈ ਜਾਂਦੇ ਚੱਕ ਕੇ ਭੈਣ ਦੇ ਖਸਮੋ। ਉਹ ਮੈਂ ਤਾਂ ਕਿਸੇ ਨੂੰ ਜਵਾਬ ਨਹੀਂ ਸੀ ਦਿੱਤਾ ਕਦੇ ਓਏ। ਉਹ ਜਿੰਦਾ ਭੰਨ ਗਏ ਓਏ, ਆਂਡੇ ਹੀ ਰਹਿ ਗਏ ਬਿੱਲਿਆ ਕੱਲੇ। ਉਹ ਮਾਤਾ ਤੈਨੂੰ ਪਤਾ ਹੀ ਨਹੀਂ ਲੱਗਿਆ, ਤੁਹਾਨੂੰ ਸੁਰਤ ਹੀ ਨਹੀਂ ਸੀ।
ਮੈਨੂੰ ਕੀ ਪਤਾ ਹੁਣ, ਮੈਂ ਤਾਂ ਇੱਧਰ ਆਈ ਆ, ਪਹਿਲਾਂ ਗੇੜਾ ਮਾਰ ਕੇ ਗਈ ਆ ਮੈਂ ਪਸ਼ੂਆਂ ਕੋਲ ਥੋੜ੍ਹੇ ਜੇ।
ਗੇੜਾ ਮਾਰ ਕੇ ਤੂੰ ਖੜਕਾ ਖੁੜਕਾ ਹੁੰਦਾ ਤੈਨੂੰ ਜਮਾ ਹੀ ਨਹੀਂ ਸੁਣਿਆ।
ਫੇਰ ਮੈਂ ਕਿਹਾ ਬਿੱਲੀ ਹੋਊ ਆ, ਬਿੱਲੀ ਹੋਊ।
ਆ ਇਹਦੇ ਚੋਂ ਐ ਨਿਕਲ ਜਾਂਦੀ ਸੀ ਨਾ ਆਹ।
ਮੈਂ ਕਿਹਾ ਕੋਈ ਬਿੱਲੀ
ਮੈਨੂੰ ਐ ਸੀ, ਮੈਂ ਕਿਹਾ ਕਿਹੜਾ ਆਉਂਦਾ ਇੱਥੇ,
ਬਿੱਲੀ ਤਾਂ ਅੱਗੇ ਵੀ ਆ ਜਾਂਦੀ ਆ, ਮੈਂ ਕਿਹਾ ਬਿੱਲੀ ਹੋਊਗੀ। ਮੈਨੂੰ ਕੀ ਪਤਾ ਹੁਣ ਕਿਹੜਾ ਮਰਿਆ ਇੱਥੋਂ ਦੀ ਆਇਆ।
ਆਏ ਕਿੱਥੋਂ ਦੀ ਆ ਭੈਣ ਕਢਾਵੇ ਆ ਤਾਂ ਬੱਚਾ ਹੀ ਰਹਿ ਗਿਆ ਕੱਲਾ।
ਇੱਧਰ ਦੇਖ ਯਾਰ ਸੁੱਖੀ ਯਾਰ, ਇੱਧਰ ਇੱਟਾਂ ਡਿੱਗੀਆਂ ਪਈਆਂ ਦੇਖ।
ਆ ਬੱਚਾ ਰਹਿ ਗਿਆ ਇੱਕ, ਆ ਵੀ ਲੈ ਜਾਂਦੇ ਚੱਕ ਕੇ, ਇਹਨੂੰ ਲੈ ਜਾਣਾ ਸੀ। ਆ ਵੀ ਕਾਹਤੋਂ ਛੱਡ ਕੇ ਗਏ?
ਚੱਲ ਇੱਥੇ ਬਹਾ ਦੇ ਹੁਣ ਇਹਨੂੰ।
ਇੱਧਰ ਦੇਖ ਯਾਰ, ਇੱਧਰ ਇੱਟਾਂ ਡਿੱਗੀਆਂ ਹੋਈਆਂ ਸੁੱਖੀ ਯਾਰ, ਆਹ ਦੇਖ, ਆਹ ਦੇਖ, ਇੱਧਰ ਦੀ ਆਏ ਵੇ ਬੰਦੇ ਦੇਖ,
ਮੈਂ ਕਾਹਤੋਂ ਗਿਆ ਸੈੱਟ ਪਾਉਣ ਭੈਣ ਚੋਦ, ਮੈਂ ਤਾਂ ਲੋਕਾਂ ਤੋਂ ਮਸਾਂ ਇੱਕ ਇੱਕ ਦੋ ਦੋ ਕਰਕੇ ਇਕੱਠੇ ਕਰੇ ਸੀ। ਆਹ ਦੇ ਇੱਟਾਂ ਡਿੱਗੀਆਂ ਵੀਆਂ, ਇੱਧਰ ਦੀ ਪਾਥੀਆਂ ਡਿੱਗੀਆਂ ਵੀਆਂ।
ਇੱਧਰ ਦੀ ਆਏ ਹੋਇਆ।
ਆ ਮਗਰ ਦੀ ਆਏ ਵਾ, ਇੱਥੋਂ ਦੀ ਆਇਆ ਹੋਣਾ ਕੋਈ, ਇੱਧਰ ਦੀ ਚੜ ਗਿਆ ਹੋਊ ਇੱਥੋਂ ਦੀ। ਹਾਏ ਓਏ।
ਹੂੰ।